ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਮੰਤਰੀਆਂ ਨੂੰ ਕਰਤਾ ਵਿਹਲਾ, ਮੰਤਰੀਆਂ ਨੂੰ ਉਲਾਂਭੇ ਕਰ ਦਿੱਤਾ ਗਿਆ ਹੈ। ਇੰਜ ਲੱਗਦਾ ਹੈ ਕਿ ਜਿਵੇਂ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਸਾਰੀ ਪਾਵਰ ਮੰਤਰੀਆਂ ਤੇ ਵਿਧਾਇਕਾਂ ਦੀ ਆਪਣੇ ਖੀਸੇ ਦੇ ਵਿੱਚ ਪਾ ਲਈ ਹੋਵੇ। ਦੋ ਅਹਿਮ ਖਬਰਾਂ ਨੇ, ਕਿਹੜੇ ਦੋ ਮੰਤਰੀਆਂ ਦੀ ਛੁੱਟੀ ਕਰ ਦਿੱਤੀ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ, ਤੇ ਦੂਜੇ ਪਾਸੇ ਇੱਕ ਅਹਿਮ ਖਬਰ ਆ ਰਹੀ ਹੈ ਕਿ ਦਿੱਲੀ ਲੌਬੀ ਵਾਲਿਆਂ ਦੀ, ਜਿਨ੍ਹਾਂ ਨੇ ਪੱਕੇ ਤੌਰ ਤੇ ਡੇਰੇ ਲਾਏ ਹੋਏ ਨੇ, ਜਿਹੜੇ ਪੰਜਾਬ ਦੇ ਪੈਸਿਆਂ ਉੱਤੇ ਗੁਰਸ਼ਰੇ ਉਡਾ ਰਹੇ ਨੇ, ਕਿਉਂਕਿ ਦਿੱਲੀ ਦੇ ਲੋਕਾਂ ਨੇ ਤਾਂ ਇਹਨਾਂ ਨੂੰ ਜਿਹੜਾ ਇਨਕਾਰ ਕਰ ਦਿੱਤਾ ਇਹਨਾਂ ਦਾ, ਉਹਨਾਂ ਨੇ ਇਹਨਾਂ ਨੂੰ ਵਿਹਲੇ ਕਰ ਦਿੱਤਾ, ਲੇਕਿਨ ਇੱਧਰ ਆ ਕੇ ਸੱਤਾ ਦੇ ਉੱਪਰ ਬੈਠ ਗਏ। ਅਸੀਂ ਗੱਲ ਕਰਦੇ ਹਾਂ ਸਤਿੰਦਰ ਜੈਨ ਤੇ ਦੂਸਰੇ ਪਾਸੇ ਮਨੀਸ਼ ਸਿਸੋਦੀਆ, ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿਣ ਵਾਲੇ ਇਹ ਦੋ ਵੱਡੇ ਆਗੂ 2000 ਕਰੋੜ ਰੁਪਏ ਦੇ ਘਪਲੇ ਵਿੱਚ ਫਸ ਗਏ ਨੇ। ਦੱਸ ਦਈਏ ਕਿ ਸੀਬੀਆਈ ਵੱਲੋਂ ਆ ਜਿਹੜੇ ਹੁਕਮ ਦੇ ਦਿੱਤੇ ਗਏ ਨੇ, ਸਤਿੰਦਰ ਜੈਨ 6 ਨੂੰ ਤਲਬ ਹੋਣਗੇ ਅਤੇ ਮਨੀਸ਼ ਸਿਸੋਦੀਆ 9 ਨੂੰ ਤਲਬ ਹੋਣਗੇ। ਇਹਨਾਂ ਕੋਲੋਂ ਵੱਡੇ ਪੱਧਰ ਉੱਤੇ ਪੁੱਛਗਿੱਛ ਕੀਤੀ ਜਾਵੇਗੀ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਉਹ ਕਹਿੰਦੇ ਨੇ ਕਿ ਇਹਨਾਂ ਹਰ ਕਮਰੇ ਦੇ ਵਿੱਚ 24.5 ਲੱਖ ਰੁਪਏ ਲਗਾਇਆ ਤੇ ਜਿਸ ਦਾ ਖਰਚਾ ਸਿਰਫ 5 ਲੱਖ ਦੇ 5 ਲੱਖ ਸੀ। ਇਹਨਾਂ ਨੇ ਟੈਂਡਰ ਠੇਕੇ ਵੀ ਆਪਣੇ ਹੀ ਲੋਕਾਂ ਨੂੰ ਦਿੱਤੇ, ਯਾਨੀ ਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੇ ਰਿਸ਼ਤੇਦਾਰਾਂ ਨੂੰ ਮਨੀਸ਼ ਸਿਸੋਦੀਆ ਅਤੇ ਸਤਿੰਦਰ ਜੈਨ ਵੱਲੋਂ ਠੇਕੇ ਦਿੱਤੇ ਗਏ। 2000 ਕਰੋੜ ਰੁਪਏ ਘਪਲਾ, ਵੱਡੀ ਕਾਰਵਾਈ ਹੋਵੇਗੀ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਆ ਜਿਹੜੀ ਲੈਂਡ ਪੂਲਿੰਗ ਪਾਲਿਸੀ ਪਾਸ ਕੀਤੀ ਸੀ, ਜਿਹੜੇ ਇਸ ਦੇ ਕਰਤਾ ਧਰਤਾ ਨੇ, ਜਿਹਦੇ ਕੋਲ ਇਹ ਡਿਪਾਰਟਮੈਂਟ ਹੈ, ਅਸੀਂ ਗੱਲ ਕਰਦੇ ਹਾਂ ਹਰਦੀਪ ਸਿੰਘ ਮੁੰਡੀਆਂ ਦੀ, ਬਾਹਰ ਦੇ ਦੌਰੇ ਤੇ ਉਹਦੇ ਕੋਲ ਪੁੱਛਿਆ ਵੀ ਨਹੀਂ ਗਿਆ, ਤੇ ਉਧਰ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਕੋਲ ਵੀ ਨਹੀਂ ਪੁੱਛਿਆ ਗਿਆ। ਮੁੰਡੀਆਂ ਤੇ ਖੁੱਡੀਆਂ ਕੋਲੋਂ ਨਾ ਪੁੱਛਣ ਦੇ ਬਾਵਜੂਦ ਵੀ ਵੱਡੇ ਫੈਸਲੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਪਾਸ ਕਰ ਦਿੱਤੇ ਗਏ ਨੇ। ਦੇਖੋ, ਹਾਲਾਂਕਿ ਕੋਈ ਵੀ ਮਤਾ ਪਾਸ ਹੁੰਦਾ ਹੈ, ਜਿਹੜੇ ਡਿਪਾਰਟਮੈਂਟ ਦਾ ਮਤਾ ਹੁੰਦਾ ਹੈ, ਉਹ ਕੈਬਨਿਟ ਮੰਤਰੀ ਉੱਥੇ ਹਾਜ਼ਰ ਹੋਣਾ ਜ਼ਰੂਰੀ ਹੈ, ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਪਤਾ ਨਹੀਂ ਕਾਹਦੀ ਕਾਹਲੀ ਹੈ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਇੱਕ ਪਾਸੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ Bhagwant mann ਦੀ ਜਿਹੜੀ ਮੁਹਿੰਮ ਚਲਾਈ ਗਈ ਸੀ ਨਸ਼ਿਆਂ ਨੂੰ ਲੈ ਕੇ, ਉਹਦੇ ਵੀ ਜਿਹੜੇ ਕੋਈ ਜ਼ਿਆਦਾ ਠੋਸ ਵਧੀਆ ਨਤੀਜੇ ਆਏ ਨਹੀਂ। ਸਿੱਖਿਆ ਕ੍ਰਾਂਤੀ ਦਾ ਜਲੂਸ ਨਿਕਲਿਆ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਇਹਨਾਂ ਦੋ ਮੰਤਰੀਆਂ, ਖਾਸ ਕਰਕੇ ਅਸੀਂ ਗੱਲ ਕਰਦੇ ਹਾਂ ਹਰਮੀਤ ਸਿੰਘ ਖੁੱਡੀਆਂ ਦੀ, ਦੱਸੀਏ ਕਿ ਉਹ ਆ ਸ਼ਹਿਰੀ ਡਿਵੈਲਪਮੈਂਟ ਜਿਹੜੇ ਵਿਕਾਸ ਨੇ ਉਹਦੇ ਮੰਤਰੀ ਨੇ, ਲੇਕਿਨ ਉਹਦੀ ਗੈਰ ਹਾਜ਼ਰੀ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਵਾਲਾ ਮਤਾ ਪਾਸ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ। ਤੇ ਉਧਰ ਦਿੱਲੀ ਲੌਬੀ ਵਾਲੇ ਖਾਸ ਕਰਕੇ ਸਤਿੰਦਰ ਜੈਨ ਅਤੇ ਮਨੀਸ਼ ਸਿਸੋਦੀਆ ਕਸੂਤੇ ਫਸ ਗਏ ਨੇ। ਆਪਣੇ ਆਪ ਨੂੰ ਇਮਾਨਦਾਰ, ਆਪਣੇ ਆਪ ਨੂੰ ਇਮਾਨਦਾਰ ਨਹੀਂ, ਕੱਟੜ ਇਮਾਨਦਾਰ ਕਹਿਣ ਵਾਲੇ ਲੋਕ ਬੁਰੀ ਤਰ੍ਹਾਂ ਫਸ ਗਏ ਨੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਆ ਰਹੀ ਹੈ ਕਿ ਇਹ ਵੱਡੀ ਕਾਰਵਾਈ ਹੋਵੇਗੀ ਤੇ ਇੱਧਰ ਮੁੰਡੀਆਂ ਅਤੇ ਖੁੱਡੀਆਂ ਨੂੰ ਜਿਹੜੇ ਮੰਤਰੀ ਨੇ ਉਹਨਾਂ ਦੇ ਕੋਲੋਂ ਪੁੱਛਿਆ ਵੀ ਨਹੀਂ ਗਿਆ, ਸਲਾਹ ਮਸ਼ਵਰਾ ਵੀ ਨਹੀਂ ਲਿਆ ਗਿਆ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਜਿਸ ਤਰ੍ਹਾਂ ਪਹਿਲਾਂ 2.5 ਸਾਲਾਂ ਦੇ ਵਿੱਚ ਚੰਮ ਦੀਆਂ ਚਲਾਈਆਂ ਮੰਤਰੀਆਂ ਤੇ ਵਿਧਾਇਕਾਂ ਦੀਆਂ ਜਿਹੜੀਆਂ ਨੇ ਪਾਵਰਾਂ ਆਪਣੀ ਜੇਬ ਦੇ ਵਿੱਚ ਪਾ ਕੇ ਰੱਖੀਆਂ, ਸੇਮ ਗੱਲ ਹੁਣ ਫਿਰ ਵੀ ਹੁਣ ਸੂਬੇ ਦੇ ਮੁੱਖ ਮੰਤਰੀ Bhagwant mann ਵੱਲੋਂ ਰਿਪੀਟ ਕੀਤੀ ਜਾ ਰਹੀ ਹੈ। ਧੰਨਵਾਦ।